ਜਦੋਂ ਤੱਕ ਦੇ ਇਤਿਹਾਸਕ ਅੰਕੜੇ ਸਾਨੂੰ ਇਨਸਾਨ ਦੇ ਬਾਰੇ ਦੇ ਵਿੱਚ ਦੇ ਮਿਲਦੇ ਆ, ਉਦੋਂ ਤੋਂ ਹੀ ਜਿਸਮ ਫਰੋਸ਼ੀ ਦਾ ਧੰਦਾ ਵੀ ਇਨਸਾਨ ਦੇ ਨਾਲ-ਨਾਲ ਚੱਲਦਾ ਆਇਆ ਵਾ ਤੇ ਇਨਸਾਨ ਦੇ itihas ਦਾ ਇੱਕ ਮਹੱਤਵਪੂਰਨ ਭਾਗ ਬਣਿਆ ਹੋਇਆ। ਕਿਸੇ ਮਰਦ ਦੀਆਂ ਸਰੀਰਕ ਤੇ ਕਿਸੇ ਔਰਤ ਦੀਆਂ ਆਰਥਿਕ ਲੋੜਾਂ, ਜਦੋਂ ਇਹ ਦੋਨੇ ਚੀਜ਼ਾਂ ਇਕੱਠੀਆਂ ਹੋਈਆਂ ਤਾਂ ਇਹਦੇ ਨਾਲ ਹੀ ਹੋਂਦ ਦੇ ਵਿੱਚ ਆਉਂਦਾ ਵਾ ਇਹ ਵਾਲਾ ਪੇਸ਼ਾ। ਪਰ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਇਸ ਤਰ੍ਹਾਂ ਦੇ ਸਿਸਟਮ ਦੀ ਜਿਹਦੇ ਵਿੱਚ ਇਸੇ ਹੀ ਪੇਸ਼ੇ ਨੂੰ ਇੱਕ ਸਰਕਾਰ ਦੇ ਦੁਆਰਾ ਖੁਦ ਹੀ ਨਿਯੰਤਰਿਤ ਕੀਤਾ ਜਾਂਦਾ, ਰੈਗੂਲੇਟ ਕੀਤਾ ਜਾਂਦਾ ਤੇ ਇਸ ਚੀਜ਼ ਨੂੰ ਬੰਦ ਕਰਨ ਦੀ ਬਜਾਏ ਇਹਨੂੰ ਉਲਟਾ ਹੋਰ ਵੀ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ। ਇਹ ਕਹਾਣੀ ਹੈਗੀ ਆ ਅੰਗਰੇਜ਼ਾਂ ਦੇ ਅਧੀਨ ਭਾਰਤ ਦੀ। ਉੱਨੀਵੀਂ ਤੇ ਵੀਹਵੀਂ ਸਦੀ ਤੱਕ ਤਕਰੀਬਨ ਤਕਰੀਬਨ ਪੂਰੇ ਭਾਰਤ ਦੇ ਉੱਪਰ ਅੰਗਰੇਜ਼ਾਂ ਦਾ ਅਧਿਕਾਰ ਹੋ ਚੁੱਕਿਆ ਸੀ ਤੇ ਪੂਰੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਛਾਉਣੀਆਂ ਇਸ ਤਰ੍ਹਾਂ ਦੀਆਂ ਬਣ ਚੁੱਕੀਆਂ ਸੀ ਤੇ ਅੰਗਰੇਜ਼ਾਂ ਨੇ ਪੂਰੇ ਭਾਰਤ ਦੇ ਵਿੱਚ ਆਪਣੀਆਂ ਫੌਜੀ ਛਾਉਣੀਆਂ ਬਣਾ ਲਈਆਂ ਸੀ। ਹੁਣ ਇਹਨਾਂ ਛਾਉਣੀਆਂ ਦੇ ਵਿੱਚ ਜਿੱਥੇ ਜ਼ਿਆਦਾਤਰ ਜਿਹੜੇ ਸੈਨਿਕ ਹੁੰਦੇ ਸੀ ਉਹ ਭਾਰਤੀ ਮੂਲ ਦੇ ਸੀ, ਪਰ ਜਿੰਨੇ ਵੀ ਜ਼ਿਆਦਾਤਰ ਵੱਡੇ ਅਫਸਰ ਹੁੰਦੇ ਸੀ ਉਹ ਸਾਰੇ ਦੇ ਸਾਰੇ ਅੰਗਰੇਜ਼ ਹੁੰਦੇ ਸੀ। ਹੁਣ ਇਹ ਜਿਹੜੇ ਅੰਗਰੇਜ਼ ਅਫਸਰ ਸੀ ਆਪਣੇ ਪਰਿਵਾਰਾਂ ਤੋਂ, ਆਪਣੀਆਂ ਘਰਵਾਲੀਆਂ ਤੋਂ ਦੂਰ ਇੰਡੀਆ ਵਰਗੇ ਦੂਰ ਦੁਰਾਡੇ ਦੇਸ਼ ਦੇ ਵਿੱਚ ਨੌਕਰੀ ਦੀ ਤਲਾਸ਼ ਦੇ ਵਿੱਚ ਕੰਮ ਕਰਨ ਲਈ ਆਉਂਦੇ ਸੀ। ਉਹਨਾਂ ਦੀਆਂ ਸਰੀਰਕ ਲੋੜਾਂ ਦੀ ਪੂਰਤੀ ਦੇ ਲਈ ਬਰਤਾਨਵੀ ਸਾਮਰਾਜ ਨੇ ਇੱਕ ਖਾਸ ਤਰ੍ਹਾਂ ਦਾ ਸਿਸਟਮ ਪੈਦਾ ਕੀਤਾ ਜਿਹਨੂੰ ਬਾਅਦ ਦੇ ਵਿੱਚ ਚਕਲਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਇੰਡੀਆ ਦੇ ਵਿੱਚ ਆਪਣੇ ਪੈਰ ਚੰਗੀ ਤਰ੍ਹਾਂ ਸਥਾਪਿਤ ਕਰਨ ਤੋਂ ਬਾਅਦ ਜਿਹੜੀਆਂ ਸਭ ਤੋਂ ਪਹਿਲੀਆਂ ਲੜਾਈਆਂ ਹੁੰਦੀਆਂ ਨੇ, ਜਿਵੇਂ ਪਲਾਸੀ ਜਾਂ ਬਕਸਰ ਦੀਆਂ, ਜਿਨ੍ਹਾਂ ਦੇ ਵਿੱਚ ਕੁਝ ਇੱਕ ਅੰਗਰੇਜ਼ ਅਫਸਰਾਂ ਨੇ ਰੋਲ ਨਿਭਾਇਆ। ਆਪਣੀ ਅੰਗਰੇਜ਼ ਫੌਜ ਦੇ ਬਾਰੇ ਚ ਅੰਗਰੇਜ਼ ਅਫਸਰਾਂ ਨੂੰ ਕੁਝ ਇੱਕ ਚੀਜ਼ਾਂ ਕਲੀਅਰਲੀ ਪਤਾ ਲੱਗਦੀਆਂ ਨੇ। ਉਹਨਾਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ ਇਹਨਾਂ ਅੰਗਰੇਜ਼ ਅਫਸਰਾਂ ਦੇ ਭਾਰਤੀ ਮੂਲ ਦੀਆਂ ਬਹੁਤ ਸਾਰੀਆਂ ਔਰਤਾਂ ਦੇ ਨਾਲ ਬਣਾਏ ਹੋਏ ਸਰੀਰਕ ਸੰਬੰਧ ਤੇ ਇਹਨਾਂ ਸਰੀਰਕ ਸੰਬੰਧਾਂ ਤੋਂ ਇਹਨਾਂ ਅੰਗਰੇਜ਼ ਅਫਸਰਾਂ ਨੂੰ ਹੋਣ ਵਾਲੀਆਂ ਬਹੁਤ ਸਾਰੀਆਂ ਗੁਪਤ ਬਿਮਾਰੀਆਂ। ਹਾਲਤ ਇੰਨੀ ਕੁ ਜ਼ਿਆਦਾ ਵਿਗੜ ਜਾਂਦੇ ਆ ਕਿ ਇੱਕ ਬਹੁਤ ਹੀ ਜ਼ਿਆਦਾ ਡਿਟੇਲਡ ਰਿਪੋਰਟ ਵਾਪਸ ਲੰਡਨ ਭੇਜੀ ਜਾਂਦੀ ਆ, ਜਿਸ ਰਿਪੋਰਟ ਦੇ ਵਿੱਚ ਇਹ ਚੀਜ਼ ਲਿਖੀ ਹੁੰਦੀ ਆ ਇੱਕ ਹਜ਼ਾਰ ਅੰਗਰੇਜ਼ ਅਫਸਰਾਂ ਜਾਂ ਸੈਨਿਕਾਂ ਦੇ ਪਿੱਛੇ ਤਕਰੀਬਨ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਦੇ ਮਰਦ ਹੁੰਦੇ ਆ, ਅੰਗਰੇਜ਼ ਅਫਸਰ ਜਾਂ ਸੈਨਿਕ ਹੁੰਦੇ ਆ, ਜਿਨ੍ਹਾਂ ਨੂੰ ਗੁਪਤ ਰੋਗ ਲੱਗੇ ਹੁੰਦੇ ਆ। ਆਪਣੇ ਅਫਸਰਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਉਣ ਦੇ ਲਈ ਅਗਲੀ ਚੀਜ਼ ਜਿਹੜੀ ਬਰਤਾਨਵੀ ਸ਼ਾਸਕ ਨੋਟ ਕਰਦੇ ਆ ਉਹ ਇਹ ਹੈਗਾ ਕਿ ਆਪਣੀ ਕਾਮ ਵਾਸਨਾ ਦੀ ਪੂਰਤੀ ਦੇ ਲਈ ਜਿਹੜੇ ਉਹਨਾਂ ਦੇ ਅੰਗਰੇਜ਼ ਅਫਸਰ ਹੈਗੇ ਆ ਉਹ ਆਪਣਾ ਅਨੁਸ਼ਾਸਨ ਖੋ ਰਹੇ ਆ, ਉਹ ਪੂਰੀ ਤਰ੍ਹਾਂ ਦੇ ਨਾਲ ਡਿਸਪਲਿਨ ਦੇ ਵਿੱਚ ਨਹੀਂ ਰਹਿ ਰਹੇ, ਉਸ ਤਰ੍ਹਾਂ ਉਹ ਨਹੀਂ ਬਿਹੇਵ ਕਰ ਰਹੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਬਰਤਾਨਵੀ ਸੀਨੀਅਰ ਉਹਨਾਂ ਤੋਂ ਚਾਹੁੰਦੇ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਫਾਈਨਲੀ ਬਰਤਾਨਵੀ ਸਰਕਾਰ ਕੰਟੋਨਮੈਂਟ ਐਕਟ ਆਫ ਅਠਾਰਾਂ ਸੌ ਚੌਂਹਠ ਲੈ ਕੇ ਆਉਂਦੀ ਆ, ਜਿਹਦੇ ਵਿੱਚ ਆਪਣੀਆਂ ਪੂਰੇ ਇੰਡੀਆ ਦੇ ਵਿੱਚ ਤਕਰੀਬਨ ਸੌ ਤੋਂ ਜ਼ਿਆਦਾ ਛਾਉਣੀਆਂ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਵਿਵਸਥਾ ਕੀਤੀ ਜਾਂਦੀ ਆ ਕਿ ਇਹਨਾਂ ਛਾਉਣੀਆਂ ਦੇ ਅੰਦਰ ਹੀ ਭਾਰਤੀ ਮੂਲ ਦੀਆਂ ਬਹੁਤ ਸਾਰੀਆਂ ਔਰਤਾਂ, ਔਰਤਾਂ ਨਹੀਂ ਕਹਿ ਸਕਦੇ, ਬਹੁਤ ਹੀ ਛੋਟੀ ਉਮਰ ਦੀਆਂ ਲੜਕੀਆਂ ਮੌਜੂਦ ਹੋਣਗੀਆਂ। ਈਵਨ ਇਹਨਾਂ ਦੇ ਅਨੁਪਾਤ ਨੂੰ ਵੀ ਬਹੁਤ ਹੀ ਜ਼ਿਆਦਾ ਖਿਆਲ ਦੇ ਨਾਲ ਰੱਖਿਆ ਜਾਂਦਾ। ਹਰ ਸੌ ਮਰਦਾਂ ਦੇ ਪਿੱਛੇ ਬਾਰਾਂ ਤੋਂ ਲੈ ਕੇ ਪੰਦਰਾਂ ਔਰਤਾਂ ਰੱਖੀਆਂ ਜਾਣਗੀਆਂ ਤੇ ਇਹ ਔਰਤਾਂ ਆਪਣੀ ਸੇਵਾ ਮੁਹੱਈਆ ਕਰਾਉਣਗੀਆਂ ਸਿਰਫ ਕਿੰਨਾਂ ਨੂੰ? ਗੋਰੇ ਅਫਸਰਾਂ ਨੂੰ। ਪਰ ਇਹਨਾਂ ਸਾਰੀਆਂ ਲੜਕੀਆਂ ਦਾ ਬਾਹਰਲੀ ਦੁਨੀਆ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਬੰਧ ਨਹੀਂ ਹੋਊਗਾ। ਇਹਨਾਂ ਸਾਰੀਆਂ ਦੀਆਂ ਸਾਰੀਆਂ ਲੜਕੀਆਂ ਨੂੰ, ਜਿਹੜੀਆਂ ਕਿ ਇਹਨਾਂ ਅੰਗਰੇਜ਼ ਅਫਸਰਾਂ ਦੇ ਲਈ ਆਪਣੇ ਸਰੀਰ ਨੂੰ ਪੇਸ਼ ਕਰਨਗੀਆਂ, ਇਹਨਾਂ ਸਾਰੀਆਂ ਦੇ ਉੱਪਰ ਕੰਟਰੋਲ ਕਰਨ ਦੇ ਲਈ ਇੱਕ ਔਰਤ ਹੋਊਗੀ, ਜਿਹਨੂੰ ਉਸ ਟਾਈਮ ਦੇ ਉੱਪਰ ਮਹਿਲਦਾਰਨੀ ਕਿਹਾ ਜਾਂਦਾ ਸੀ ਤੇ ਉਸ ਟਾਈਮ ਦੇ ਉੱਪਰ ਉਹਨੂੰ ਸਰਕਾਰੀ ਪੈਸੇ ਦੇ ਵਿੱਚੋਂ ਦਸ ਰੁਪਈਏ ਹਰ ਮਹੀਨੇ ਤਨਖਾਹ ਦਿੱਤੀ ਜਾਂਦੀ ਸੀ। ਇਹ ਸਭ ਕੁਝ ਕੀਤਾ ਗਿਆ ਤਾਂ ਕਿ ਅੰਗਰੇਜ਼ ਸੈਨਿਕ ਤੇ ਅੰਗਰੇਜ਼ ਅਫਸਰ ਆਪਣੀ ਕਾਮ ਵਾਸਨਾ ਦੀ ਪੂਰਤੀ ਦੇ ਲਈ ਕਿਤੇ ਵੀ ਇੱਧਰ ਉੱਧਰ ਨਾ ਜਾਣ ਤੇ ਇਸ ਤਰ੍ਹਾਂ ਦੀਆਂ ਔਰਤਾਂ ਦੇ ਨਾਲ ਆਪਣੇ ਸਰੀਰਕ ਸੰਬੰਧ ਨਾ ਬਣਾਉਣ, ਜਿਨ੍ਹਾਂ ਨੂੰ ਆਲਰੇਡੀ ਖੁਦ ਵੀ ਇਸ ਤਰ੍ਹਾਂ ਦੇ ਗੁਪਤ ਰੋਗ ਲੱਗੇ ਹੋਏ ਨੇ। ਇਹਨਾਂ ਸਾਰੀਆਂ ਦੀਆਂ ਸਾਰੀਆਂ ਛੋਟੀ ਉਮਰ ਦੀਆਂ ਲੜਕੀਆਂ ਦਾ ਬਕਾਇਦਾ ਸਰੀਰਕ ਮੁਆਇਨਾ ਕੀਤਾ ਜਾਂਦਾ ਸੀ ਹਰ ਦਸ ਜਾਂ ਪੰਦਰਾਂ ਦਿਨਾਂ ਤੋਂ ਬਾਅਦ। ਪਰ ਇਹਦੇ ਨਾਲ ਦੀ ਨਾਲ ਹੀ ਇਸ ਪੂਰੇ ਦੇ ਪੂਰੇ ਚਕਲਾ ਸਿਸਟਮ ਦਾ ਇੱਕ ਸਿਆਹ ਪਹਿਲੂ ਵੀ ਸੀ ਤੇ ਉਹ ਪਹਿਲੂ ਇਹ ਸੀ ਕਿ ਜਿਹੜੀਆਂ ਇਹ ਬਾਰਾਂ ਤੋਂ ਲੈ ਕੇ ਪੰਦਰਾਂ ਸਾਲ ਤੱਕ ਦੀਆਂ ਬਹੁਤ ਹੀ ਛੋਟੀ ਉਮਰ ਦੀਆਂ ਲੜਕੀਆਂ ਇਹਨਾਂ ਚਕਲਾ ਘਰਾਂ ਦੇ ਵਿੱਚ ਆਉਂਦੀਆਂ ਸੀ, ਉਹਨਾਂ ਦੇ ਵਿੱਚੋਂ ਹਰੇਕ ਲੜਕੀ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨਹੀਂ ਸੀ। ਇਹਨਾਂ ਦੇ ਵਿੱਚੋਂ ਇੱਕ ਵੱਡੀ ਗਿਣਤੀ ਉਹਨਾਂ ਲੜਕੀਆਂ ਦੀ ਸੀ ਜਿਨ੍ਹਾਂ ਨੂੰ ਇਹ ਵਾਲੀਆਂ ਮਹਿਲਦਾਰਨੀਆਂ ਪਿੰਡਾਂ ਦੇ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਮਿਲ ਕੇ ਜਾਂ ਫਿਰ ਬਰਤਾਨਵੀ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਦੇ ਘਰੋਂ ਜਾਂ ਉਹਨਾਂ ਦੇ ਘਰ ਦੇ ਨੇੜਿਓਂ ਅਗਵਾ ਕਰਦੀਆਂ ਸੀ। ਇੱਕ ਵਾਰ ਅਗਵਾ ਕੀਤੀ ਹੋਈ ਲੜਕੀ ਇਹਨਾਂ ਬਰਤਾਨਵੀ ਫੌਜੀ ਛਾਉਣੀਆਂ ਦੇ ਅੰਦਰ ਆ ਜਾਂਦੀ ਤਾਂ ਉਸ ਤੋਂ ਬਾਅਦ ਉਹਦੇ ਬਚ ਨਿਕਲਣ ਦਾ ਕੋਈ ਵੀ ਚਾਂਸ ਨਹੀਂ ਹੁੰਦਾ ਸੀ। ਇਹਨਾਂ ਚਕਲਾ ਘਰਾਂ ਦੇ ਵਿੱਚੋਂ ਤੇ ਇਹਨਾਂ ਛਾਉਣੀਆਂ ਦੇ ਵਿੱਚੋਂ ਬਚਣ ਦੀ ਕੋਸ਼ਿਸ਼ ਕਰਨ ਵਾਲੀਆਂ ਲੜਕੀਆਂ ਨੂੰ ਬਹੁਤ ਬੁਰੀ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਸੀ ਜਾਂ ਫਿਰ ਇਸ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਰੱਖਿਆ ਜਾਂਦਾ ਸੀ ਜਿੱਥੇ ਉਹਨਾਂ ਨੂੰ ਪਾਗਲ ਘੋਸ਼ਿਤ ਕਰਕੇ ਉਹਨਾਂ ਦੇ ਵੱਖਰੇ ਵੱਖਰੇ ਇਲਾਜ ਕੀਤੇ ਜਾਂਦੇ ਸੀ ਜਾਂ ਫਿਰ ਉਹਨਾਂ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਮੈਡੀਕਲ ਸਾਇੰਸ ਦੇ ਨਾਲ ਨਵੇਂ-ਨਵੇਂ ਤਜਰਬੇ ਕੀਤੇ ਜਾਂਦੇ ਸੀ। ਇਸ ਐਕਟ ਨੂੰ ਥੋੜ੍ਹੀ ਦੇਰ ਦੇ ਲਈ ਅਠਾਰਾਂ ਸੌ ਤਿਰਾਸੀ ਦੇ ਵਿੱਚ ਬੰਦ ਕੀਤਾ ਗਿਆ, ਪਰ ਇੱਕ ਵਾਰੀ ਫੇਰ ਤੋਂ ਅਠਾਰਾਂ ਸੌ ਚੁਰਾਸੀ ਦੇ ਵਿੱਚ ਦੁਬਾਰਾ ਤੋਂ ਇਹਨੂੰ ਐਕਸ਼ਨ ਦੇ ਵਿੱਚ ਲਿਆਂਦਾ ਜਾਂਦਾ। ਇਸ ਤੋਂ ਇਲਾਵਾ ਬਰਤਾਨਵੀ ਗੌਰਮੈਂਟ ਵੱਲੋਂ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ ਕਿ ਜਿੱਥੇ-ਜਿੱਥੇ ਵੀ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਛਾਉਣੀਆਂ ਨੇ ਤੇ ਉਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਉਹਨਾਂ ਦੇ ਚਕਲਾ ਘਰ ਨੇ, ਉਸ ਏਰੀਏ ਦੇ ਚਾਰ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਔਰਤ ਮੌਜੂਦ ਨਾ ਰਵੇ ਜਿਹੜੀ ਕਿ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੋਵੇ। ਜਿੰਨੀਆਂ ਵੀ ਇਹ ਛੋਟੀ ਉਮਰ ਦੀਆਂ ਲੜਕੀਆਂ ਚਕਲਾ ਘਰਾਂ ਦੇ ਅੰਦਰ ਮੌਜੂਦ ਹੁੰਦੀਆਂ ਸੀ, ਉਹਨਾਂ ਦੀ ਪ੍ਰੋਪਰ ਰਜਿਸਟ੍ਰੇਸ਼ਨ ਹੋਣੀ ਬਹੁਤ ਹੀ ਜ਼ਰੂਰੀ ਸੀ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਤੋਂ ਬਾਅਦ ਜਦੋਂ ਬਰਤਾਨਵੀ ਗੋਰਿਆਂ ਤੇ ਭਾਰਤੀ ਮੂਲ ਦੇ ਲੋਕਾਂ ਦੇ ਵਿਚਕਾਰ ਆਪਸ ਦੇ ਵਿੱਚ ਨਫ਼ਰਤ ਪਹਿਲਾਂ ਦੇ ਨਾਲੋਂ ਵੀ ਜ਼ਿਆਦਾ ਵੱਧ ਜਾਂਦੀ ਆ, ਤਾਂ ਉਸ ਟਾਈਮ ਦੇ ਉੱਪਰ ਬਹੁਤ ਸਾਰੇ ਅੰਗਰੇਜ਼ ਅਫਸਰ ਹੁੰਦੇ ਨੇ ਜਿਹੜੇ ਕਿ ਆਪਣੀ ਰੇਸ਼ੀਅਲ ਪਿਓਰਿਟੀ ਦੀਆਂ ਗੱਲਾਂ ਕਰਦੇ ਨੇ, ਤੇ ਇਸੇ ਕਰਕੇ ਸਭ ਤੋਂ ਪਹਿਲੀ ਵਾਰੀ ਸਪੈਸ਼ਲੀ ਬੰਬੇ ਤੇ ਮਦਰਾਸ ਦੇ ਵਿੱਚ ਵੱਡੇ ਅੰਗਰੇਜ਼ ਅਫਸਰਾਂ ਦੇ ਲਈ ਤੇ ਉਹਨਾਂ ਨੂੰ ਭਾਰਤੀ ਮੂਲ ਦੀਆਂ ਔਰਤਾਂ ਦੇ ਨਾਲ ਸਰੀਰਕ ਸੰਬੰਧ ਬਣਾਉਣ ਤੋਂ ਰੋਕਣ ਦੇ ਲਈ ਯੂਰਪ ਦੇ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਨੂੰ ਲਿਆਂਦਾ ਜਾਂਦਾ, ਜਿਨ੍ਹਾਂ ਦਾ ਕੰਮ ਹੁੰਦਾ ਇਹਨਾਂ ਵੱਡੇ ਅਫਸਰਾਂ ਦੇ ਲਈ ਆਪਣੇ ਸਰੀਰ ਨੂੰ ਪੇਸ਼ ਕਰਨਾ। ਕਿਉਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਪ੍ਰੋਬਲਮ ਵੀ ਸਾਹਮਣੇ ਆਈਆਂ, ਜਦੋਂ ਇਹਨਾਂ ਚਕਲਾ ਘਰਾਂ ਦੇ ਵਿੱਚ ਬਣੇ ਹੋਏ ਸਰੀਰਕ ਸੰਬੰਧਾਂ ਤੋਂ ਇਹਨਾਂ ਲੜਕੀਆਂ ਨੂੰ ਬਹੁਤ ਸਾਰੀਆਂ ਸੰਤਾਨਾਂ ਪੈਦਾ ਹੁੰਦੀਆਂ ਨੇ। ਇਸ ਤਰ੍ਹਾਂ ਦੇ ਸੰਬੰਧਾਂ ਦੇ ਵਿੱਚੋਂ ਪੈਦਾ ਹੋਏ ਬੱਚਿਆਂ ਦੀ ਆਪਣੀ ਇੱਕ ਵੱਖਰੀ ਕਹਾਣੀ ਆ, ਉਹਨਾਂ ਦਾ ਆਪਣਾ ਇੱਕ ਸੰਤਾਪ ਭਰਿਆ itihas ਆ, ਪਰ ਉਹਦੀ ਕਹਾਣੀ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੇ ਰਿਸ਼ਤਿਆਂ ਦੇ ਵਿੱਚੋਂ ਪੈਦਾ ਹੋਏ ਬੱਚਿਆਂ ਨੂੰ ਨਾ ਤਾਂ ਅੰਗਰੇਜ਼ ਅਫਸਰ ਤੇ ਨਾ ਹੀ ਭਾਰਤੀ ਮੂਲ ਦੇ ਲੋਕ ਪਸੰਦ ਕਰਦੇ ਸੀ। ਅੰਗਰੇਜ਼ਾਂ ਦੇ ਲਈ ਉਹ ਅਸਲ ਦੇ ਵਿੱਚ ਉਹਨਾਂ ਦੀ ਪਿਓਰ ਰੇਸ ਨਹੀਂ ਸੀ ਤੇ ਭਾਰਤੀ ਮੂਲ ਦੇ ਲੋਕਾਂ ਦੇ ਲਈ ਉਹ ਇੱਕ ਇਸ ਤਰ੍ਹਾਂ ਦੀ ਅਧੀਨਗੀ ਦਾ ਪ੍ਰਤੀਕ ਸੀਗੇ, ਜਿੱਥੇ ਮਜਬੂਰੀ ਵਸ ਉਹਨਾਂ ਦੇ ਆਪਣੇ ਮੂਲ ਦੀਆਂ ਔਰਤਾਂ ਨੂੰ ਅੰਗਰੇਜ਼ ਅਫਸਰਾਂ ਦੇ ਨਾਲ ਸੰਬੰਧ ਬਣਾਉਣੇ ਪੈਂਦੇ ਸੀ। ਇਹ ਵਾਲੇ ਬੱਚੇ ਹਰੇਕ ਭਾਰਤੀ ਇਨਸਾਨ ਨੂੰ ਆਪਣੀ ਗੁਲਾਮੀ ਦੀ ਯਾਦ ਦਿਵਾਉਂਦੇ ਸੀ। ਇਸ ਤੋਂ ਅਗਲੀ ਚੀਜ਼, ਬਰਤਾਨਵੀ ਸਰਕਾਰ ਨੇ ਇੱਕ ਹੋਰ ਚੀਜ਼ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਿਆ, ਉਹ ਇਹ ਸੀਗਾ ਕਿ ਇਹਨਾਂ ਚਕਲਾ ਘਰਾਂ ਦੇ ਵਿੱਚ ਕੋਈ ਵੀ ਅੰਗਰੇਜ਼ ਸੈਨਿਕ ਜਾਂ ਕੋਈ ਵੀ ਅੰਗਰੇਜ਼ ਅਫਸਰ ਕਿਸੇ ਵੀ ਭਾਰਤੀ ਮੂਲ ਦੀ ਲੜਕੀ ਦੇ ਨਾਲ ਸਰੀਰਕ ਤੌਰ ਦੇ ਉੱਪਰ ਤਾਂ ਇਨਵੋਲਵ ਹੋ ਸਕਦਾ, ਸੰਬੰਧ ਬਣਾ ਸਕਦਾ, ਪਰ ਉਹਨਾਂ ਦੇ ਸੰਬੰਧ ਕਦੇ ਵੀ ਭਾਵਨਾਤਮਕ ਨਹੀਂ ਹੋਣੇ ਚਾਹੀਦੇ। ਕਿਸੇ ਵੀ ਇਸ ਤਰ੍ਹਾਂ ਦੇ ਅੰਗਰੇਜ਼ ਅਫਸਰ ਜਾਂ ਸੈਨਿਕ ਨੂੰ ਜੇ ਉਹਦਾ ਕਦੇ ਵੀ ਕਿਸੇ ਵੀ ਭਾਰਤੀ ਮੂਲ ਦੀ ਕਿਸੇ ਔਰਤ ਜਾਂ ਲੜਕੀ ਦੇ ਨਾਲ ਇਸ ਤਰ੍ਹਾਂ ਦਾ ਭਾਵਨਾਤਮਕ ਸੰਬੰਧ ਬਣਦਾ, ਤਾਂ ਸਖਤ ਸਜ਼ਾਵਾਂ ਉਹਨੂੰ ਦਿੱਤੀਆਂ ਜਾਂਦੀਆਂ ਸੀ। ਆਪਣੀਆਂ ਛਾਉਣੀਆਂ ਦੇ ਵਿੱਚ ਇਸ ਤਰ੍ਹਾਂ ਦੇ ਚਕਲਾ ਘਰ ਬਣਾਉਣ ਦਾ ਇੱਕ ਹੋਰ ਵੱਡਾ ਕਾਰਨ ਸੀ ਅੰਗਰੇਜ਼ਾਂ ਦੇ ਲਈ, ਉਹ ਸੀਗਾ ਕਿ ਉਹਨਾਂ ਨੂੰ ਆਪਣੇ ਅੰਗਰੇਜ਼ ਅਫਸਰਾਂ ਤੇ ਸੈਨਿਕਾਂ ਦੇ ਵਿਚਕਾਰ ਵੱਧਦੀ ਹੋਈ ਸਮਲੈਂਗਿਕਤਾ ਦਾ ਵੀ ਡਰ ਪਿਆ ਹੋਇਆ ਸੀ। ਇੱਕ ਹੋਰ ਚੀਜ਼ ਦਾ ਖਿਆਲ ਜਿਹੜਾ ਕਿ ਬਰਤਾਨਵੀ ਅਧਿਕਾਰੀ ਰੱਖਦੇ ਸੀ, ਉਹ ਇਹ ਸੀਗਾ ਕਿ ਇਹਨਾਂ ਚਕਲਾ ਘਰਾਂ ਦੇ ਵਿੱਚ ਜਿਹੜੀਆਂ ਵੀ ਲੜਕੀਆਂ ਅੰਗਰੇਜ਼ ਅਫਸਰਾਂ ਨੂੰ ਆਪਣੀਆਂ ਸੇਵਾਵਾਂ ਦਿੰਦੀਆਂ ਸੀ, ਉਹ ਚਕਲਾ ਘਰਾਂ ਦੇ ਅੰਦਰ ਰਹਿ ਕੇ ਕਿਸੇ ਵੀ ਭਾਰਤੀ ਮੂਲ ਦੇ ਇਨਸਾਨ ਦੇ ਨਾਲ ਆਪਣੇ ਸੰਬੰਧ ਨਹੀਂ ਬਣਾ ਸਕਦੀਆਂ ਸੀ। ਤਾਂ ਇੱਥੋਂ ਇੰਨੀ ਚੀਜ਼ ਕਲੀਅਰ ਪਤਾ ਲੱਗਦੀ ਆ ਕਿ ਅੰਗਰੇਜ਼ਾਂ ਦੇ ਲਈ ਇਹ ਭਾਰਤੀ ਮੂਲ ਦੀਆਂ ਛੋਟੀ ਉਮਰ ਦੀਆਂ ਲੜਕੀਆਂ ਕੋਈ ਜਿਉਂਦੇ ਜਾਗਦੇ ਇਨਸਾਨ ਨਾ ਹੋ ਕੇ ਬਲਕਿ ਸਿਰਫ ਉਹਨਾਂ ਦੇ ਆਪਣੇ ਨਿੱਜੀ ਵਰਤਣ ਦੀਆਂ ਚੀਜ਼ਾਂ ਸੀਗੀਆਂ, ਜਿਨ੍ਹਾਂ ਨੂੰ ਉਹ ਬਿਲਕੁਲ ਵੀ ਨਹੀਂ ਚਾਹੁੰਦੇ ਸੀ ਕਿ ਭਾਰਤੀ ਮੂਲ ਦੇ ਲੋਕ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਵੀ ਸੰਬੰਧ ਬਣਾਉਣ।
ਪਰ ਹੌਲੀ-ਹੌਲੀ ਕਰਕੇ ਜਿਉਂ-ਜਿਉਂ ਸਮਾਜ ਦੇ ਵਿੱਚ ਪੜ੍ਹਾਈ ਲਿਖਾਈ ਵੱਧਦੀ ਆ, ਸਪੈਸ਼ਲੀ ਇੰਡੀਅਨ ਸਮਾਜ ਦੇ ਵਿੱਚ ਅਵੇਅਰਨੈਸ ਵੱਧਦੀ ਆ, ਤਾਂ ਬਹੁਤ ਸਾਰੀਆਂ ਆਵਾਜ਼ਾਂ ਇਸ ਪੂਰੇ ਦੇ ਪੂਰੇ ਸਿਸਟਮ ਦੇ ਅਗੇਂਸਟ, ਜਿਹਦੇ ਵਿੱਚ ਭਾਰਤੀ ਮੂਲ ਦੀਆਂ ਇਹਨਾਂ ਲੜਕੀਆਂ ਦੇ ਲਈ ਜਿਸਮ ਫਰੋਸ਼ੀ ਦੇ ਧੰਦੇ ਨੂੰ ਇੱਕ ਤਰ੍ਹਾਂ ਦੇ ਨਾਲ ਲੀਗਲਾਈਜ਼ ਕੀਤਾ ਗਿਆ, ਉਹਨੂੰ ਬੈਨ ਕਰਨ ਦੀਆਂ ਆਵਾਜ਼ਾਂ ਉੱਠਦੀਆਂ ਰਹੀਆਂ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਮੂਲ ਦੇ ਤੇ ਈਵਨ ਬਹੁਤ ਸਾਰੇ ਅੰਗਰੇਜ਼ ਅਫਸਰ ਵੀ ਸ਼ਾਮਲ ਸੀਗੇ। ਬਹੁਤ ਸਾਰੇ ਅੰਗਰੇਜ਼ ਤੇ ਭਾਰਤੀ ਮੂਲ ਦੇ ਸਮਾਜ ਸੇਵੀਆਂ ਨੇ ਆਪਣੇ ਅਲੱਗ-ਅਲੱਗ ਸੈਂਟਰ ਵੀ ਖੋਲ੍ਹੇ, ਜਿੱਥੇ ਇਹਨਾਂ ਛੋਟੀ ਉਮਰ ਦੀਆਂ ਚਕਲਾ ਘਰਾਂ ਦੇ ਵਿੱਚ ਕੰਮ ਕਰਦੀਆਂ ਲੜਕੀਆਂ ਨੂੰ ਕਿੱਤਾ ਮੁਖੀ ਸਿੱਖਿਆ ਦਿੱਤੀ ਜਾਂਦੀ ਸੀ ਤੇ ਉਹਨਾਂ ਨੂੰ ਜਿਸਮ ਫਰੋਸ਼ੀ ਦੇ ਧੰਦੇ ਤੋਂ ਬਾਅਦ ਦੇ ਵਿੱਚ ਦੀ ਆਪਣੀ ਜ਼ਿੰਦਗੀ ਇੱਜ਼ਤ ਮਾਣ ਦੇ ਨਾਲ ਜਿਉਣ ਦੇ ਵਿੱਚ ਹੈਲਪ ਕੀਤੀ ਜਾਂਦੀ ਸੀ। ਉੱਨੀ ਸੌ ਵੀਹਵਿਆਂ ਦੇ ਆਉਂਦੇ ਆਉਂਦੇ ਫਾਈਨਲੀ ਬਰਤਾਨੀਆ ਸਰਕਾਰ ਨੂੰ ਆਪਣੀ ਇਸ ਸਿਸਟਮ ਨੂੰ ਬੰਦ ਕਰਨਾ ਪੈਂਦਾ। ਪਰ ਇਸ ਤੋਂ ਬਾਅਦ ਇੱਕ ਹੋਰ ਕਾਲਾ ਸਿਆਹ ਪਹਿਲੂ ਉਦੋਂ ਦੇਖਣ ਨੂੰ ਮਿਲਦਾ ਵਾ, ਜਦੋਂ ਪਹਿਲੀ ਤੇ ਦੂਸਰੀ ਵਿਸ਼ਵ ਜੰਗ ਦੇ ਦੌਰਾਨ ਬਰਤਾਨੀਆ ਦੇ ਵੱਲੋਂ ਲੜਾਈ ਲੜਨ ਵਾਲੇ ਸਪੈਸ਼ਲੀ ਆਸਟ੍ਰੇਲੀਅਨ ਸੈਨਿਕ ਕਲਕੱਤੇ ਦੇ ਵਿੱਚ ਬਹੁਤ ਸਾਰੀਆਂ ਭਾਰਤੀ ਮੂਲ ਦੀਆਂ ਲੜਕੀਆਂ ਦੇ ਨਾਲ ਜ਼ਬਰਦਸਤੀ ਕਰਦੇ ਆ, ਉਹਨਾਂ ਦੇ ਨਾਲ ਕਰਦੇ ਆ, ਤੇ ਇਹ ਸਕੈਂਡਲ ਇੰਨਾ ਕੁ ਜ਼ਿਆਦਾ ਵੱਡਾ ਹੋ ਜਾਂਦਾ ਕਿ ਈਵਨ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਵੀ ਇਹਦੇ ਅਗੇਂਸਟ ਆਵਾਜ਼ ਉੱਠਦੀ ਆ। ਤਾਂ ਇਹ ਸੀਗੀ ਜੀ ਕਹਾਣੀ ਚਕਲਾ ਸਿਸਟਮ ਦੀ, ਜਿਹਨੂੰ ਕਿ ਬਰਤਾਨਵੀ ਸਰਕਾਰ ਨੇ ਆਪਣੇ ਅਧੀਨ ਗੁਲਾਮ ਲੋਕਾਂ ਦੇ ਉੱਪਰ, ਸਪੈਸ਼ਲੀ ਉਹਨਾਂ ਦੀਆਂ ਲੜਕੀਆਂ ਦੇ ਉੱਪਰ ਥੋਪਿਆ, ਉਹਨਾਂ ਦੀ ਆਰਥਿਕ ਤੇ ਸਰੀਰਕ ਤੌਰ ਦੇ ਉੱਪਰ ਐਕਸਪਲੋਇਟੇਸ਼ਨ ਦੇ ਲਈ। ਤੇ ਇਹ ਵੀਡੀਓ ਤੇ ਇਹ ਕਹਾਣੀ ਹੁਣ ਇੱਥੇ ਹੀ ਖਤਮ ਹੁੰਦੀ ਹੈ ਜੀ।